ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਹੀਰ ਸਲੇਟੀ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਇੱਕ ਦਿਨ ਰਮਾ ਆਪਣੇ ਘਰ ਵਾਲੇ ਨਾਲ ਪਾਰਕ ਘੁੰਮਣ ਚਲੀ ਗਈ। ਉਹਨਾਂ ਦੇ ਅੱਗੇ ਇੱਕ ਹੋਰ ਜੋੜਾ ਵੀ ਸੈਰ ਕਰ ਰਿਹਾ ਸੀ। ਰਮਾ, ਉਹ ਦੇਖ ਹੂਰ ਪਰੀ। ਹਾਂਜੀ, ਦੋਹਾਂ ਦੀ ਜੋੜੀ ਚੰਗੀ ਏ। ਕਾਹਦੀ ਜੋੜੀ ਐ, ਕਿੱਥੇ ਉਹ ਕਾਲਾ ਜਿਹਾ, ਕਿੱਥੇ ਇਹ ਨੱਡੀ। ਜੀ ਕੁਝ ਫਰਕ ਤਾਂ ਹਰੇਕ ਵਿੱਚ ਹੀ ਹੁੰਦਾ। ਪਰ ਰਮਾ, ਜੇ ਤੂੰ ਉਹਦੇ ਵਰਗੀ ਸੋਹਣੀ ਹੁੰਦੀ ਫੇਰ ਤਾਂ ਬਹਿ ਜਾ ਬਹਿ ਜਾ ਹੋ ਜਾਣੀ ਸੀ। ਹਾਂਜੀ, ਜੇ ਮੈਂ ਉਹੋ ਜਿਹੀ ਹੁੰਦੀ ਫਿਰ ਸਾਡੀ ਜੋੜੀ ਤਾਂ ਲੋਕ ਖਲੋ ਖਲੋ ਕੇ ਦੇਖਦੇ। ਰਮਾ, ਇਹੋ ਜਿਹੀ ਸੋਹਣੀ ਜਨਾਨੀ ਦਾ ਨਸ਼ਾ ਵੀ ਕੁਝ ਵੱਖਰਾ ਜਿਹਾ ਹੁੰਦਾ ਹੋਊ। ਚੱਤੇ ਪਹਿਰ ਖੁਸ਼ੀਆਂ ਤੇ ਖੁਸ਼ਬੂਆਂ ਖਿਲਾਰਦੀ ਹੋਵੇਗੀ, ਬੰਦਾ ਤਾਂ ਨਾਲ ਰਹਿੰਦਾ ਸਵਰਗਾਂ ਦੇ ਨਜ਼ਾਰੇ ਲੁੱਟਦਾ ਹੋਣਾ। ਉਹ ਤਾਂ ਜੀ ਮੈਨੂੰ ਪਤਾ ਨਹੀਂ, ਪਰ ਇਹੋ ਜਿਹੀਆਂ ਨਖਰੇਲਾਂ ਘਰ ਨਹੀਂ ਵਸਾਉਂਦੀਆਂ, ਬੰਦੇ ਨੂੰ ਉਂਗਲਾਂ ਤੇ ਹੀ ਨਚਾਉਂਦੀਆਂ। ਯਾਰ ਦੇਖ, ਤੁਰਦੀ ਕਿੱਡਾ ਸੋਹਣਾ, ਮਟਕ ਮਟਕ, ਜਿਵੇਂ ਹੀਰੋਇਨ ਕੈਟਵਾਕ ਕਰਦੀ ਹੋਵੇ। ਰੱਬ ਨੇ ਇਹਦਾ ਵਿਹਲੇ ਬਹਿ ਕੇ ਤਾਣਾ ਬਾਣਾ ਬੁਣਿਆ ਲੱਗਦਾ। ਪਰ ਦੂਜੇ ਪਾਸੇ ਰੱਬ ਦੀ ਬੇਇਨਸਾਫੀ ਵੀ ਦੇਖੋ, ਇਹੋ ਜਿਹੇ ਵਧੀਆ ਪੁਰਜੇ ਕਾਲਿਆਂ ਪੀਲਿਆਂ ਦੇ ਪੱਲੇ ਪਾ ਦਿੰਦਾ, ਸਾਡੇ ਵਰਗੇ ਸੋਹਣਿਆਂ ਨੂੰ ਢਿੱਲੜ ਜਿਹੀਆਂ। ਤੁਹਾਨੂੰ ਤਾਂ ਕੁਝ ਜ਼ਿਆਦਾ ਹੀ ਪਸੰਦ ਆ ਗਈ ਲੱਗਦੀ ਹੈ। ਜੀ ਮੈਂ ਭਾਵੇਂ ਉਹਦੇ ਵਰਗੀ ਸੋਹਣੀ ਨਹੀਂ, ਪਰ ਆਪਣਾ ਸਮਾਂ ਤਾਂ ਵਧੀਆ ਲੰਘ ਰਿਹਾ, ਕਦੇ ਤੁਹਾਨੂੰ ਕਮੀ ਤਾਂ ਆਉਣ ਨਹੀਂ ਦਿੱਤੀ। ਨਹੀਂ, ਉਵੇਂ ਤਾਂ ਆਪਾਂ ਠੀਕ ਆਂ, ਪਰ ਬੰਦਾ ਇਹੋ ਜਿਹੀ ਦੇ ਨਾਲ ਰਹਿੰਦਾ ਜ਼ਰਾ ਸਿਰ ਉੱਚਾ ਕਰਕੇ ਚੱਲਦਾ ਰੋਹਬ ਨਾਲ, ਨਾਲੇ ਸ਼ਾਨ ਜਿਹੀ ਬਣ ਜਾਂਦੀ ਏ। ਗੱਲ ਸੁਣੋ ਜੀ, ਜੇ ਹੁਣੇ ਹੀ ਰੱਬ ਇੱਥੇ ਆ ਕੇ ਤੁਹਾਨੂੰ ਇਹ ਕਹਿ ਦੇਵੇ, ਬਦਲਾ ਲੈ ਓਏ ਬੰਦਿਆ ਜਨਾਨੀ, ਤਾਂ ਬਦਲ ਲਓਗੇ? ਯਾਰ ਜੇ ਇਵੇਂ ਹੋ ਜੇ ਤਾਂ ਰੱਬ ਨੂੰ ਕਹਾਂਗਾ ਬਈ ਮੇਰੀ ਰਮਾ ਨੂੰ ਉਹਦੇ ਵਰਗੀ ਹੀਰ ਸਲੇਟੀ ਬਣਾ ਦੇ। ਬੜੇ ਸ਼ੈਦਾਨ ਹੋ, ਸੋਹਣੀਆਂ ਤੇ ਮਰਦੇ ਹੋ, ਪਰ ਸੋਹਣੀਆਂ ਤੰਗ ਵੀ ਬੜਾ ਕਰਦੀਆਂ ਨੇ। ਇੰਨੇ 'ਚ ਦੇਖਦਿਆਂ ਅੱਗੇ ਅੱਗੇ ਜਾਂਦੀ ਉਹ ਜੋੜੀ ਕਿਸੇ ਗੱਲੋਂ ਬਹਿਸਣ ਲੱਗ ਪਈ। ਬਹਿਸ ਇੰਨੀ ਵੱਧ ਗਈ ਕਿ ਉਸ ਸੁੰਦਰ ਔਰਤ ਨੇ ਵੱਟ ਕੇ ਥੱਪੜ ਆਪਣੇ ਘਰ ਵਾਲੇ ਦੇ ਜੜ ਦਿੱਤਾ। ਮਰਦ ਅੱਗੋਂ ਡੌਰ ਭੌਰਾ ਤੇ ਸ਼ਰਮਿੰਦਾ ਹੋਇਆ ਪਾਣੀਓਂ ਪਾਣੀ ਹੋ ਗਿਆ। ਅੱਛਾ, ਇਹ ਜਨਾਨੀ ਹੈ ਕਿ ਬਘਿਆੜੀ? ਅੱਛਾ, ਜੇ ਬਦਲਣੀ ਹੈ ਤਾਂ ਕਰੀਏ ਉਹਦੇ ਘਰ ਵਾਲੇ ਨਾਲ ਗੱਲ, ਲੈ ਚੱਲੀਏ ਨਾਲ ਹੀ ਹੀਰ ਸਲੇਟੀ, ਹੁਣ ਤਾਂ ਉਹਦਾ ਘਰ ਵਾਲਾ ਵੀ ਤਿਆਰ ਹੋਣਾ। ਨਾ ਬਾਬਾ ਨਾ, ਮਾਰ ਖਾਣੀ ਹੈ। Thank you. Please subscribe my channel for more videos. Please like and share.